ਗੱਲ ਇਹ ਹੈ ਕਿ ਮੈਨੂੰ ਤਾਂ ਕੋਈ ਹਲਕਾ ਵੀ ਮਾੜਾ ਨਹੀਂ ਲੱਗਾ, ਕਿਉਂਕਿ ਹਮੇਸ਼ਾ ਪਹਿਲਾਂ ਵੀ ਕਾਂਗਰਸ ਦੀ ਵੋਟ ਜਿਹੜੀ ਵਧੀ ਆ। ਐਕਟਿਵ ਵੀ ਜਿੱਥੇ ਜਾਣਾ, ਮੇਰੀ ਇੱਕ ਗੱਲ, ਜਦੋਂ ਜਾਂਦੇ ਆ ਨਾ, ਜਾਂਦੇ ਹੀ ਪਤਾ ਲੱਗ ਜਾਂਦਾ ਕਿ ਵਰਕਰਾਂ 'ਚ ਕਿੰਨਾ ਉਤਸ਼ਾਹ। ਜਦੋਂ ਮੈਂ ਰਾਣਾ ਜੀ ਕੋਲ ਘਰ ਗਿਆ ਤੇ ਉੱਥੇ ਕੈਂਚੀ ਸਾਹਿਬ ਮਿਲੇ, 250-300 ਜਿਹੜਾ ਉਹਨਾਂ ਦੇ ਨਾਲ ਬੰਦੇ ਸੀਗੇ, ਵਰਕਰ ਸੀ ਉਹਨਾਂ ਦੇ, ਔਰ ਉਹਨਾਂ ਨੇ ਜਾਂਦਿਆਂ ਸਾਰ ਹੀ ਰਾਣਾ ਜੀ ਦੇ ਨਾਅਰੇ, ਕਾਂਗਰਸ ਪਾਰਟੀ ਦੇ ਨਾਅਰੇ, ਮੇਰੇ ਨਾਅਰੇ। ਗੱਲ ਇਹ ਕਿ ਜਦੋਂ ਲੀਡਰ ਕਰੰਟ ਵਾਲਾ ਹੋਵੇ ਤੇ ਥੱਲੇ ਵਾਲੀ ਟੀਮ ਪੂਰੀ ਕਰੰਟ ਵਾਲੀ ਹੁੰਦੀ ਹੈ। ਜੇ 20,000 ਕਿਹਾ ਤੇ 25,000 ਦੀ ਲੀਡ ਨਾ ਆਵੇ ਤੇ ਤਾਂ ਗੱਲ ਕਰੇ।
ਜ਼ੀਰਾ ਸਾਹਿਬ, ਇੱਕ ਬਹੁਤ ਬਹੁਤ ਇੱਕ ਮਿੰਟ, ਇੱਕ ਮਿੰਟ, ਜ਼ੀਰਾ ਸਾਹਿਬ, ਇੱਕ
ਕਿੰਨੇ ਕੁ ਕਰੰਟ ਵਾਲੇ
ਮੇਰਾ ਕਰੰਟ ਕੈਪਟਨ ਸਾਹਿਬ ਨੇ ਵੇਖਿਆ ਕਿਤੇ?
ਅਹਿਮ ਸਵਾਲ ਹੈ।
ਉਹਨਾਂ ਨੂੰ ਪੁੱਛ ਲਿਓ। ਇੱਕ ਸਕੂਟਰ ਵਾਲੇ ਨੇ ਹਰਾਤਾ ਕੈਪਟਨ ਸਾਹਿਬ ਨੂੰ, ਤੇ ਜੇ ਮੇਰੇ ਨਾਲ ਤੇ ਰਾਣੇ ਨਾਲ ਪੰਗਾ ਨਾ ਲੈਂਦਾ ਤੇ ਹੋ ਸਕਦਾ ਫਿਰ ਮੁੱਖ ਮੰਤਰੀ ਬਣ ਜਾਂਦਾ।
ਜ਼ੀਰਾ ਸਾਹਿਬ, ਇੱਕ ਅਹਿਮ ਸਵਾਲ ਹੈ। 9 ਵਿਧਾਨ ਸਭਾ ਹਲਕਿਆਂ ਚੋਂ ਇੱਕ ਸੁਲਤਾਨਪੁਰ ਦਾ ਹਲਕਾ ਹੈ, ਉੱਥੇ ਰਾਣਾ ਇੰਦਰ ਪ੍ਰਤਾਪ ਆਜ਼ਾਦ ਕੈਂਡੀਡੇਟ ਨੇ, ਉਹ ਸੰਭਾਵੀ ਉਮੀਦਵਾਰ ਵੀ ਸੀਗੇ, ਉਹਨਾਂ ਦਾ ਸਹਿਯੋਗ ਮੰਗੋਗੇ?
ਰਾਣਾ ਇੰਦਰ ਪ੍ਰਤਾਪ ਨੇ ਇਹ ਗੱਲ ਕਹੀ ਹੈ ਕਿ ਮੈਂ ਆਪਦੇ ਪਿਤਾ ਜੀ ਨਾਲ ਆ, ਮੇਰੇ ਪਿਤਾ ਜੀ ਕਾਂਗਰਸੀ ਨੇ ਔਰ ਮੇਰਾ ਭਰਾ ਹੈ, ਜੇ ਭਰਾ ਭਰਾ ਦੀ ਨਾ ਕਰੂਗਾ ਤੇ ਹੋਰ ਕੌਣ ਕਰੂਗਾ?
ਤੁਸੀਂ ਉੱਥੇ ਰਾਣਾ ਇੰਦਰ ਪ੍ਰਤਾਪ ਦੀ ਮਦਦ ਲਓਗੇ?
ਬਿਲਕੁਲ ਮਦਦ ਲਵਾਂਗਾ ਵੀ, ਮੇਰਾ ਭਰਾ ਹੈ, ਉਹ ਮੇਰੀ ਮਦਦ ਕਰੇਗਾ ਵੀ। ਤੁਸੀਂ ਸਾਡੇ ਭਰਾਵਾਂ 'ਚ ਫਿੱਕ ਤਾਂ ਨਾ ਪਾਓ।
ਨਹੀਂ ਰਾਣਾ ਜੀ, ਤੁਹਾਡਾ ਕੀ ਸਪਸ਼ਟੀਕਰਨ ਹੈ ਜੀ?
ਰਾਣੇ ਨੂੰ ਸਪਸ਼ਟੀਕਰਨ ਦੇਣ ਦੀ ਲੋੜ ਨਹੀਂ।
ਜ਼ੀਰਾ ਸਾਹਿਬ, Amritpal
ਇੱਕ ਮਿੰਟ, ਇੱਕ ਮਿੰਟ। ਦੇ ਦਿਓ ਜੀ ਜਵਾਬ।
ਰਾਣੇ ਨੂੰ
ਇੱਕ ਮਿੰਟ, ਇੱਕ ਮਿੰਟ, ਜਵਾਬ ਲੈ ਲੈਣ ਦਿਓ, ਜਵਾਬ ਲੈ ਲੈਣ ਦਿਓ। ਹਾਂਜੀ ਸਰ।
ਰਾਣੇ ਨੂੰ ਸਪਸ਼ਟੀਕਰਨ ਦੇਣ ਦਾ ਲੋੜ ਨਹੀਂ, ਰਾਣੇ ਦੇ ਕੰਮ ਬੋਲਣ।
ਚੱਲਣੀ ਤਾਂ
ਜੀ, ਸੁਲਤਾਨਪੁਰ ਦੇ ਵਿੱਚ ਕਰਨਗੇ ਜੀ ਇੰਦਰ ਨਾਲ ਸਹਿਯੋਗ ਇਹਨਾਂ ਦਾ?
ਤੁਹਾਨੂੰ ਯਕੀਨ ਨਹੀਂ ਇਹਨਾਂ ਦੀ ਗੱਲ ਤੇ?
ਠੀਕ ਹੈ ਜੀ, ਹੋ ਗਿਆ, ਠੀਕ ਹੈ। ਅੰਮ੍ਰਿਤਪਾਲ ਉਹਨਾਂ ਦੀ ਜਿਹੜੀ ਉਮੀਦਵਾਰੀ ਹੈ ਇਸ ਹਲਕੇ ਦੇ ਵਿੱਚ, ਉਮੀਦਵਾਰੀ ਜਿਹੜੀ ਹੈਗੀ ਹੈ, ਉਹ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਅੰਮ੍ਰਿਤਪਾਲ ਉਹਨਾਂ ਦੀ, ਕਿਉਂਕਿ ਇੱਕ
ਜਿਹੜੀ ਗੱਲ ਪੁੱਛਣ ਵਾਲੀ ਉਹ ਪੁੱਛਦਾ ਨਹੀਂ।
ਗੱਲ ਇਹ ਹੈ ਕਿ
ਅਲੱਗ ਹੀ ਤਰ੍ਹਾਂ ਦਾ ਟ੍ਰੈਂਡ ਆ ਰਿਹਾ ਉਹਨਾਂ ਪ੍ਰਤੀ।
ਛੱਡੋ ਯਾਰ, ਕੋਈ ਟ੍ਰੈਂਡ ਨਹੀਂ।
ਮੈਂ ਇੱਕ ਪੰਥਕ ਪਰਿਵਾਰ ਤੋਂ ਹਾਂ।
ਆਪਾਂ ਕਿਸੇ ਦੀ ਗੱਲ ਨਹੀਂ ਕਰਨੀ।
ਮੈਂ ਪੰਥਕ ਪਰਿਵਾਰ ਚੋਂ ਔਰ ਮੈਂ ਇਹ ਗੱਲ ਕਰਦਾ ਕਿ ਜਦੋਂ ਮੈਂ ਪੰਥਕ ਪਰਿਵਾਰ ਚੋਂ ਹਾਂ ਤੇ ਮੈਂ ਗੁਰੂ ਦੇ ਬਾਣੇ ਦਾ ਮਾਣ ਤੇ ਸਨਮਾਨ ਕਰਦਾ।
ਗੱਲਾਂ ਕਰੀਏ।
ਇਸ ਕਰਕੇ ਮੈਦਾਨ ਦੇ ਵਿੱਚ ਆਉਣਾ, ਮੈਦਾਨ ਦੇ ਵਿੱਚ ਹਰ ਇੱਕ ਨੂੰ ਲੜਨ ਦਾ ਹੱਕ ਹੈ। ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅੰਮ੍ਰਿਤਪਾਲ ਜੀ ਇਹ ਗੱਲ ਕਰਦੇ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ।
ਜੀ।
ਤੇ ਜਿੱਦਾਂ ਨੋਮੀਨੇਸ਼ਨ ਕਰਨੀ ਹੈ,
ਜਦੋਂ ਤੁਸੀਂ ਐਮਪੀ ਬਣ ਜਾਂਦੇ
ਜੀ।
ਜਿੱਦਾਂ ਨੋਮੀਨੇਸ਼ਨ ਕਰਨੀ ਹੈ, ਉਦੋਂ ਉਹ ਸੰਵਿਧਾਨ ਵਾਲੇ ਜਿਹੜਾ ਐਫੀਡੇਵਿਟ ਉਹਦੇ ਤੇ ਸਾਈਨ ਕਰਨੇ ਪੈਣਗੇ।
ਜੀ।
ਉਦੋਂ ਪਤਾ ਲੱਗੂ ਕਿ ਇੱਕ ਬਾਣੇ ਵਾਲਾ ਸਿੱਖ ਕਿਹੜੀ ਗੱਲ ਤੇ ਖੜਾ।